ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਅਸੀਂ Poshak boutique Mehal Kalan ਤੋਂ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਪਲੇਟਾਂ ਦੇ ਨਿਸਾਨ ਕਿੱਦਾਂ ਲੱਗਦੇ ਆ। ਚਲੋ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਅਸੀਂ ਇਹਨਾਂ ਦੀ Plates ਪਾਉਂਦੇ ਹਾਂ ਅਸੀਂ 11.5 ਇੰਚ ਤੇ, ਅੱਧਾ ਇੰਚ ਉੱਪਰੋਂ ਸਲਾਈਆਂ ਦੇ ਵਿੱਚ ਆ ਜਾਊਗਾ, ਨੀਚੇ ਨੂੰ ਪਾਵਾਂਗੇ ਅਸੀਂ 7 ਇੰਚ। ਇੱਥੋਂ ਅਸੀਂ 3.5 ਲਵਾਂਗੇ ਬਰੈਸਟ ਦੇ ਹਿਸਾਬ ਨਾਲ, ਫਿਰ ਇਹਨੂੰ ਦੋਨਾਂ ਨੂੰ ਮੈਚ ਕਰ ਦਾਂਗੇ। ਇੱਥੋਂ ਤੁਸੀਂ ਇਹਦੇ ਸੈਂਟਰ ਲੈਣਾ। ਮੈਂ ਤੁਹਾਨੂੰ ਪ੍ਰੋਪਰ ਨਿਸਾਨ ਦੱਸ ਰਹੀ ਹਾਂ ਵੀ ਕਿੱਦਾਂ ਲਗਾਉਣੇ। ਹਾਫ ਹਾਫ ਇੰਚ ਇੱਥੋਂ, ਫਿਰ ਇਹਨਾਂ ਨੂੰ ਮੈਚ ਕਰ ਦੇਣਾ। ਇਹ ਆਪਣੀ ਹੋ ਗਈ ਸੈਂਟਰ ਵਾਲੀ ਡਾਟ। ਤੁਸੀਂ ਪ੍ਰੋਪਰ ਐਦਾਂ ਹੀ ਸਿਲਾਈ ਨਾਲ ਸਟਿਚ ਕਰ ਸਕਦੇ ਹੋ, ਬਹੁਤ ਹੀ ਸੋਹਣੇ ਤਰੀਕੇ ਨਾਲ ਪਲੇਟ ਪੈਂਦੀ ਆ। ਜਿਹੜੀ ਸ਼ੋਲਡਰ ਵਾਲੀ ਪਲੇਟ ਆ, ਇਹ ਅਸੀਂ 6 ਇੰਚ ਤੇ ਲਵਾਂਗੇ, ਹਾਫ ਇੰਚ ਉੱਪਰੋਂ ਸਲਾਈਆਂ ਦੇ ਵਿੱਚ ਆ ਜਾਊਗਾ। ਇੱਥੋਂ ਅਸੀਂ ਲਵਾਂਗੇ 2.5 ਇੰਚ ਤੇ। ਹੁਣ ਅਸੀਂ ਸਾਈਡ ਸੀਨ ਵਾਲੀ ਜਿਹੜੀ ਪਲੇਟ ਲੈਂਦੇ ਆ, ਉਹ 6 ਇੰਚ ਤੇ ਹੀ ਲਵਾਂਗੇ। ਉਹ ਵੀ ਅਸੀਂ ਅੱਧਾ ਇੰਚ ਉੱਪਰ ਸਿਲਾਈ ਦੇ ਵਿੱਚ ਆ ਜੂ, 5.5 ਤੇ ਰਹਿ ਜੂਗੀ। ਇੱਥੋਂ ਆਪਾਂ ਲੈਣਾ 2.5 ਇੰਚ, ਫਿਰ ਆਪਾਂ ਇਹਨੂੰ ਇਹਦੇ ਨਾਲ ਮੈਚ ਕਰ ਦੇਣਾ, ਠੀਕ ਹੈ। ਇੱਥੋਂ ਵੀ ਤੁਸੀਂ ਹਾਫ ਇੰਚ, ਇੱਥੋਂ ਹਾਫ ਇੰਚ, ਫਿਰ ਐਦਾਂ ਪ੍ਰੋਪਰ ਇਹਨੂੰ ਮੈਚ ਕਰਨਾ ਤੇ ਇੱਥੋਂ ਵੀ ਹਾਫ ਇੰਚ। ਜਦੋਂ ਤੁਸੀਂ ਐਦਾਂ ਹੀ ਆਪਾਂ ਦੂਸਰੀ ਸਾਈਡ ਦਾ ਨਿਸਾਨ ਲਾ ਲੈਣੇ ਪਲੋਈਆਂ ਦੇ, ਠੀਕ ਹੈ। ਇੱਥੋਂ ਆਪਾਂ ਲਾ ਲੈਣਾ 11.5 ਇੰਚ ਤੇ, ਦੇਖੋ ਮੈਂ 11.5 ਤੇ ਨੀਚੇ ਨੂੰ 7, ਇਹਦਾ ਵੀ ਸੈਂਟਰ ਕਰ ਲੈਣਾ ਇਦਾਂ ਪ੍ਰੋਪਰ ਸੈਂਟਰ ਕਰਕੇ 3.5 ਤੇ ਆਊਗਾ ਤੇ ਹਾਫ ਹਾਫ ਇੰਚ ਇੱਥੋਂ ਮਾਰਜਨ ਦੇ ਕੇ ਇਹਨੂੰ ਮੈਚ ਕਰ ਦੇਣਾ, ਠੀਕ ਹੈ। ਤੁਸੀਂ ਇੰਚੀ ਟੇਪ ਨਾਲ ਕਰ ਸਕਦੇ ਹੋ, ਸਕੇਲ ਨਾਲ ਕਰ ਸਕਦੇ ਹੋ। ਆਹ ਆਪਾਂ 2.5 ਇੰਚ ਤੇ ਪਾਤੀ ਸੇਮ, ਇੱਥੋਂ 6 ਇੰਚ ਤੇ ਆਹ ਵਾਲੀ ਆਪਾਂ ਵੀ 6 ਇੰਚ ਤੇ ਹੀ ਪਾਵਾਂਗੇ। ਇੱਥੋਂ ਆਪਣਾ 2.5 ਇੰਚ ਤੇ ਇੱਥੋਂ ਇਹਨੂੰ ਫਿਰ ਮੈਚ ਕਰ ਦਾਂਗੇ। ਆਪਣੀ Plates ਦੇ ਨਿਸਾਨ ਲੱਗ ਚੁੱਕਿਆ। ਐਦਾਂ ਹੀ ਆਪਾਂ ਬੈਕ ਜਿਹੜਾ ਪੱਲਾ ਉਹ ਤੇ ਪਾ ਲਾਂਗੇ। 11.5 ਇੰਚ ਤੇ ਆਪਾਂ ਫਰੰਟ ਤੇ 11.5 ਪਾਈਏ, ਬੈਕ ਤੇ ਵੀ ਤੁਸੀਂ ਸੇਮ ਡਾਟਸ ਪਾਉਣੀਆਂ ਨੇ। ਇੱਥੋਂ ਆਪਾਂ 7 ਇੰਚ ਲਵਾਂਗੇ, ਉਦਾਂ ਹੀ 3.5 ਤੇ ਤੁਸੀਂ ਇਹਦਾ ਸੈਂਟਰ ਕਰਕੇ ਹਾਫ ਹਾਫ ਇੰਚ ਕਰਕੇ ਇਹਨੂੰ ਮੈਚ ਕਰ ਦੇਣਾ। ਸੇਮ ਹੀ ਆਪਾਂ ਦੂਸਰੀ ਸਾਈਡ ਪਾਵਾਂਗੇ। ਇਸ ਤਰੀਕੇ ਨਾਲ ਤੁਸੀਂ ਆਪਣੇ ਸੂਟ ਤੇ Plates ਪਾ ਸਕਦੇ ਹੋ। ਆ ਦੇਖੋ ਜੀ, ਇੱਥੋਂ ਆਪਾਂ ਲੈ ਲਿਆ 3.5 ਇੰਚ, ਇੱਥੋਂ ਵੀ 3.5 ਇੰਚ ਸੈਂਟਰ ਕਰ ਲੈਣਾ ਹੈ। ਇੱਥੋਂ ਸੈਂਟਰ ਕਰਕੇ ਹਾਫ ਹਾਫ ਇੰਚ ਮਾਰਜਨ ਦੇ ਕੇ ਤੁਸੀਂ ਨਿਸਾਨ ਲਾ ਦੇਣੇ।